ਤੇ ਦੀਦੀ, ਮੈਂ ਤੁਹਾਨੂੰ ਸੱਚ ਇੱਕ ਗੱਲ ਪੁੱਛਣੀ ਸੀ।
ਹਾਂਜੀ।
ਦੱਸੋਗੇ ਸੱਚ ਸੱਚ?
ਪੁੱਛੋ।
ਪਰ ਮੇਰੀ ਗੱਲ ਸੁਣੋ, ਮੰਮੀ ਨਾਲ ਤਾਂ ਨਹੀਂ ਗੱਲ, ਮੰਮੀ ਨਾਲ ਨਾ ਕਰਿਓ ਗੱਲ, ਨਾ ਹੀ ਸਾਬੀ ਨਾਲ।
ਨਹੀਂ ਨਹੀਂ, ਕੋਈ ਗੱਲ ਨਹੀਂ।
ਮੈਂ ਨਾ ਦੀਦੀ ਤੁਹਾਨੂੰ ਆਪਣੀ ਭੈਣ ਹੀ ਮੰਨਦੀ ਆ ਤੇ ਭੈਣ ਦੇ ਤੌਰ ਤੇ ਹੀ ਪੁੱਛਣ ਲੱਗੀ ਆ।
ਨਹੀਂ ਭਾਬੀ, ਪੁੱਛ, ਕਿਹੜੀ ਗੱਲ ਆ, ਦੱਸ, ਇੰਨੀ ਹੈਰਾਨ ਕਿਉਂ ਕਰਨ ਦੀ ਆ?
ਨਹੀਂ ਨਹੀਂ, ਹੈਰਾਨੀ ਵਾਲੀ ਤੇ ਨਹੀਂ ਕੋਈ ਗੱਲ। ਦੀਦੀ, ਤੁਹਾਡੇ ਸਹੁਰਾ ਪਰਿਵਾਰ ਸਾਡੇ ਨਾਲ ਇੱਧਰ ਮੰਮੀ ਹੁਣਾਂ ਨਾਲ ਕੋਈ ਗੁੱਸੇ ਨਾਰਾਜ਼ਗੀ ਚੱਲਣ ਡਈ ਉਹਨਾਂ ਦੀ?
ਨਹੀਂ ਤੇ।
ਪੱਕੀ ਗੱਲ ਆ?
ਤੁਹਾਨੂੰ ਕਿਹਨੇ ਕਿਹਾ?
ਨਹੀਂ, ਮੈਨੂੰ ਕਿਹਾ ਤੇ ਨਹੀਂ ਕਿਸੇ ਨੇ ਵੀ ਤੇ ਨਾ ਹੀ ਮੰਮੀ ਨੇ ਗੱਲ ਕੀਤੀ ਆ। ਪਰ ਮੈਨੂੰ ਲੱਗਣ ਡਿਆ ਵੀ ਕੋਈ ਗੁੱਸੇ ਨਾਰਾਜ਼ਗੀ ਚੱਲਦੀ ਜਿੱਦਾਂ।
ਨਹੀਂ ਨਹੀਂ, ਉਹ ਕੋਈ ਆਪਣੀ ਕੋਈ ਗੱਲਬਾਤ ਹੋਣੀ ਆ ਉਹਨਾਂ ਦੀ ਕੋਈ ਹੋਣੀ।
ਮੈਨੂੰ ਪਤਾ ਕਿਹੜੀ ਗੱਲੋਂ ਲੱਗਾ?
ਹਾਂਜੀ।
ਮੈਂ ਵੇਖੀਆਂ ਵਿਆਹ ਦੀਆਂ ਫੋਟੋਆਂ।
ਅੱਛਾ।
ਉਹਦੇ ਵਿੱਚ ਤੁਸੀਂ ਇਕੱਲੇ ਹੀ ਤੇ ਨਾਲ ਜੱਪ ਹੀ ਮੰਨਤ ਹੀ, ਨਾ ਮੈਨੂੰ ਕਿਤੇ ਭਾਜੀ ਦੀ ਫੋਟੋ ਲੱਭੀ, ਨਾ ਮੈਨੂੰ ਤੁਹਾਡੇ ਕਿਤੇ ਸੱਸ ਦੀ ਲੱਭੀ ਤੇ ਨਾ ਕਿਸੇ ਹੋਰ ਚੀਜ਼ ਦੀ ਫੋਟੋ ਲੱਭੀ। ਮੈਂ ਮੰਮੀ ਨੂੰ ਤਾਂ ਨਹੀਂ ਓਦਾਂ ਪੁੱਛਿਆ, ਚੁੱਪ ਕਰਕੇ ਫੋਟੋਆਂ ਵੇਖ ਕੇ ਤੇ ਚੁੱਪ ਹੀ ਰਹੀ। ਮੈਂ ਕਿਹਾ ਦੀਦੀ ਆਉਣਗੇ ਫਿਰ ਪੁੱਛੂੰਗੀ ਵੀ ਨਾ ਉਹ ਕਦੀ ਵਿਆਹ ਤੋਂ ਬਾਅਦ ਆਏ ਇੱਥੇ ਸਾਡੇ।
ਮੇਰਾ ਤਾਂ ਚਲੋ ਏਦਾਂ ਹੀ ਟਾਈਮ ਟੂਮ ਨਹੀਂ ਲੱਗਦਾ ਤੇ ਭਾਈ ਤੇਰੇ ਫਿਰ ਅੱਗੇ ਪਹਿਲਾਂ ਇੱਕ ਵਾਰੀ ਹੋ ਗਈ ਸੀ ਤੇ ਉਹ ਫਿਰ ਹੁਣ ਦੂਜੀ ਵਾਰੀ ਕਹਿੰਦੇ ਬਾਰ-ਬਾਰ ਨਹੀਂ ਚੰਗੀ ਭਾਬੀ ਉਹਨੂੰ ਜ਼ਿਆਦਾ ਪਹਿਲਾਂ ਚਾਚਿਆਂ ਤਾਇਆਂ ਦੇ ਵਿਆਹ ਵੂ ਆਉਂਦੇ ਰਹੇ ਆ ਨਾ, ਤੇ ਫਿਰ ਜ਼ਿਆਦਾ ਉਹਨਾਂ ਨੂੰ ਪਸੰਦ ਨਹੀਂ ਹੈਗਾ ਸ਼ੋਰ ਸ਼ਰਾਬਾ, ਨਾਲੇ ਕੰਮ ਕਾਰ ਹੀ ਇਦਾਂ ਦਾ, ਛੁੱਟੀ ਛਾਟੀ ਨਹੀਂ ਕੋਈ ਉਹੋ ਜਿਹੀ ਮਿਲਦੀ, ਤਾਂ ਕਰਕੇ ਫਿਰ
ਆਹੋ, ਨਹੀਂ, ਕਈਆਂ ਦਾ ਦੀਦੀ ਸੁਭਾਅ ਹੁੰਦਾ, ਉਹਨਾਂ ਨੂੰ ਆੜਾ ਰੌਲਾ ਰੱਪਾ ਚੰਗਾ ਵੀ ਨਹੀਂ ਨਾ ਲੱਗਦਾ।
ਤੇ ਨਾਲੇ ਵੱਡੀ ਦੇ ਨਾਲੇ ਉਦੋਂ ਪੇਪਰ ਸੀਗੇ।
ਮੈਨੂੰ ਤਾਂ ਲੱਗਦਾ ਤੁਹਾਨੂੰ ਵੀ ਨਹੀਂ ਰੌਲਾ ਰੱਪਾ ਚੰਗਾ ਲੱਗਦਾ, ਤੁਸੀਂ ਵੀ ਬੜਾ ਹੌਲੀ ਹੌਲੀ ਬੋਲਦੇ ਜੇ, ਲਾਗੇ ਭਾਵੇਂ ਦੂਜਾ ਬੰਦਾ ਬੈਠਾ ਹੋਵੇ, ਉਹਨੂੰ ਪਤਾ ਹੀ ਨਹੀਂ ਲੱਗਣਾ ਕੀ ਕਹਿਣ ਡਏ ਨੇ।
ਨਹੀਂ ਨਹੀਂ, ਇਦਾਂ ਦੀ ਵੀ ਨਹੀਂ ਕੋਈ ਗੱਲ, ਚੱਲ ਹੁੰਦਾ ਹੀ ਆ, ਸਾਰਿਆਂ ਦਾ ਆਪੋ ਆਪਣਾ ਨੇਚਰ ਹੁੰਦਾ।
ਹਾਂਜੀ।
ਹੌਲੀ ਬੋਲਦਾ ਕੋਈ ਤੇ ਹੁਣ ਤੁਹਾਡਾ ਬੋਲ ਭਾਰਾ ਮੰਮੀ ਵਾਂਗੂ। ਹਾਂਜੀ। ਤੇ ਮੇਰਾ ਥੋੜਾ ਡੈਡੀ ਤੇ ਆ, ਬਸ ਤਾਂ ਕਰਕੇ।
ਠੀਕ ਹੈ। ਤੇ ਚਲੋ ਦੀਦੀ, ਤੁਸੀਂ ਹੁਣ ਬਹੋ ਮੰਮੀ ਲਾਗੇ ਤੇ ਮੈਂ ਨਾਲੇ ਭਾਂਡਾ ਛੰਨਾ ਮਾਂਜ ਲਾਂ, ਮੈਂ ਵੀ ਬੇਫਿਕਰੀ ਹੋ ਜਾਊਂਗੀ ਤੇ ਨਾਲੇ ਮੈਂ ਰੋਟੀ ਪਾਣੀ ਦਾ ਕਰ ਲਾਂ।
ਹਾਂਜੀ, ਚਲੋ ਕੋਈ ਨਹੀਂ, ਕਰ ਲਿਓ ਤੁਸੀਂ।
ਹਾਂ,
ਮੈਂ ਫਿਰ ਮੰਮੀ ਨੂੰ ਕਹਿੰਦੀ ਮਾੜਾ ਜਿਹਾ ਨਾਲੇ ਜੱਪ ਵੱਲ ਵੇਖ ਲੈਣ।
ਮੈਂ ਹੀ ਸੁਣਾ ਦੇ ਦਿੰਦੀ, ਚੱਲਦੇ ਬੈਠੇ ਰਹੋ।
ਚਲ ਏਦਾਂ ਕਰੋ ਫਿਰ, ਨਾਲੇ ਮੈਨੂੰ ਕੰਬਲ ਦੇ, ਏਦਾਂ ਕਰੋ, ਟੀਵੀ ਲਾ ਦੋ ਹੁਣ ਨਾਲੇ ਮਾੜਾ ਜਿਹਾ।
ਹਾਂ, ਮੈਂ ਕਰ ਦਿੰਦੀ ਟੀਵੀ ਉਹ ਇੱਧਰ ਦੇ ਰਿਮੋਟ ਪਿਆ ਜੇ।
ਉਧਰ ਨਾਲੇ ਛੱਪੜ ਵਾ ਤੇ ਫਿਰ ਨਿਆਣੇ ਸ਼ੈਤਾਨੀ ਕਰਦੇ ਆ।
ਹਾਂਜੀ, ਮੈਂ ਮੰਮੀ ਨੂੰ ਦੇ ਦਿੰਦੀ ਸੁਣਾ, ਕੋਈ ਗੱਲ ਨੀ, ਨਾਲੇ ਮੈਂ ਤੇ ਕੰਬਲ ਦਿੰਦੀ ਤੁਹਾਨੂੰ। ਆ ਮੈਨੂੰ ਹੈਲਪ ਹੀ ਕਰਾ ਦੋ ਹਾਂ ਫਿਰ। ਆਹ ਇੱਧਰੋਂ ਕਰਿਓ ਹਾਂ ਚਾਦਰ ਵਿਛਾ ਦੋ, ਆ ਕੱਲੀ ਕੋ ਨਹੀਂ ਵਿਛਣੀ।
ਮੈਨੂੰ ਹੋਰ ਕੋਈ ਕੰਮ ਨਹੀਂ ਨਾ। ਚੱਲ ਲਿਆ ਵਿਛਾ ਦਿੰਨਾ ਵਾਂ, ਕੋਈ ਗੱਲ ਨਹੀਂ, ਮੈਂ ਇਹ ਥੋੜੀ ਕਿਹਾ ਵੀ ਨਹੀਂ ਵਿਛਾਉਣੀ। ਕਿੱਦਾਂ ਵਿਛਾਉਣੀ ਆ?
ਹਾਂ, ਏਦਾਂ ਆਹ ਵਾਲੇ ਨੂੰ ਇੱਥੇ ਏਦਾਂ ਪਾਉਣਾ ਜੀ ਗੱਦੇ ਨਾਲ।
ਅੱਛਾ। ਹਾਂ, ਚੰਗੀ ਆ, ਨੁੱਕਰਾਂ ਜਿਹੀਆਂ ਵਿੱਚ ਅੜ ਜਾਣੀਆਂ।
ਹੁਣ ਆ ਖਿੱਚ ਕੇ ਸਹੀ ਕਰ ਦੋ। ਹਾਂ।
ਗੱਲਾਂ ਬਾਤਾਂ ਮਾਰ ਲਈਆਂ ਮਨਜੀਤ ਨਾਲ?
ਆਹੋ, ਕੱਲ ਦੇ ਮਾਰਨ ਹੀ ਡਏ ਆ। ਲੈ, ਮੈਨੂੰ ਵਿਛਾਉਣ ਵੀ ਨਹੀਂ ਦਿੱਤੀ ਤੁਸੀਂ ਚੰਗੀ ਤਰ੍ਹਾਂ ਤੇ।
ਇਧਰੋਂ ਮਾੜੀ ਜਿਹੀ ਤੇ ਰਹਿ ਗਈ ਆ।
ਕਿੱਡੇ ਚਲਾਕ ਵਾ ਵੇ। ਬਸ ਬਹਿਣ ਦੀ ਪਈ ਹੁੰਦੀ ਤਾਂ ਬਹਿ ਜਾਈਏ। ਮੇਰੀ ਗੱਲ ਸੁਣੋ, ਇੱਕ ਤੁਹਾਨੂੰ ਗੱਲ ਪੁੱਛਾਂ?
ਹਾਂ।
ਚੰਗੀ ਤਰ੍ਹਾਂ ਰੱਖ ਦੋ।
ਬਸ ਇਹੋ ਗੱਲ ਹੀ?
ਨਹੀਂ ਨਹੀਂ, ਇਹ ਗੱਲ ਨਹੀਂ। ਤੁਸੀਂ ਕੱਲ ਕਿਹੜੇ ਕੰਮ ਗਏ ਸੀ?
ਕਿੱਥੇ ਕਿਹੜੇ ਕੰਮ ਗਏ?
ਤੁਸੀਂ ਜਦੋਂ ਮਨਜੀਤ ਦੀਦੀ ਆਈ, ਤੁਸੀਂ ਤਾਂ ਚਾਹ ਵੀ ਨਹੀਂ ਪੀਤੀ, ਦਵਾ ਦਵ ਭੱਜ ਗਏ। ਮੈਂ ਤੁਹਾਨੂੰ ਪੁੱਛਿਆ ਨਹੀਂ। ਹੁਣ ਮੈਂ ਕਿਹਾ ਚੱਲ ਪੁੱਛਦੀ ਆਂ ਵੀ ਕਿਹੜੇ ਕੰਮ ਗਏ?
ਮੈਂ ਤੈਨੂੰ ਦੱਸਿਆ ਤੇ ਹੈਗਾ ਸੀ ਵੀ ਚਾਚੇ ਨੂੰ DVD ਲਿਆ ਕੇ ਦੇਣੀ ਦੋ ਬੋਰੇ।
ਪਰ ਜਿੱਦਾਂ ਤੁਸੀਂ ਕਾਹਲੀ ਕਾਹਲੀ ਗਏ, ਮੈਨੂੰ ਲੱਗਾ ਕੋਈ ਹੋਰ ਕੰਮ ਵਾ ਸ਼ਾਇਦ।
ਉਹ ਕੰਮ ਹੀ ਕਾਹਲੀ ਵਾਲਾ ਵਾ, ਮਿਲਦੀ ਨਹੀਂ ਆ।
ਅੱਛਾ।
ਔਖੀ ਮਿਲਦੀ ਤਾਂ ਕਰਕੇ।
ਠੀਕ ਆ, ਠੀਕ ਆ।
ਕਿੰਨੇ ਹਾਮੀ ਭਰੀ ਸੀ, ਮੈਂ ਉਹਦੇ ਵੱਲ ਚੱਲ ਗਿਆ, ਫਿਰ ਨਿਕਲ ਗਿਆ।
ਓਕੇ, ਮੈਂ ਕਿਹਾ ਸ਼ਾਇਦ ਪਤਾ ਨਹੀਂ ਕੀ ਗੱਲ ਵਾ।
ਨਹੀਂ, ਤੂੰ ਸ਼ੱਕ ਸ਼ੁੱਕ ਨਾ ਕਰਿਆ ਕਰ, ਇਹੋ ਜਿਹੀ ਟੈਨਸ਼ਨ ਨਾ ਰੱਖਿਆ ਕਰ।
ਹਾਏ, ਮੈਂ ਸਾਬੀ, ਇਹਦੇ ਵਿੱਚ ਸ਼ੱਕ ਵਾਲੀ ਤੇ ਗੱਲ ਹੀ ਨਹੀਂ ਹੈ, ਉਦਾਂ ਮੈਨੂੰ ਟੈਨਸ਼ਨ ਹੋਈ, ਮੈਂ ਕਿਹਾ ਪਤਾ ਨਹੀਂ ਕੀ ਗੱਲ ਵਾ, ਤਾਂ ਕਰਕੇ ਮੈਂ ਕਹਿਣ ਡਈ ਆ।
ਪੁੱਛੋ, ਸਾਬੀ, ਇੱਕ ਗੱਲ ਪੁੱਛਾਂ? ਤੇ ਜਦੋਂ ਮੈਂ ਕੱਲ ਹੀ ਦੱਸ ਗਿਆ ਸੀ, ਹੁਣ ਕੀ ਵਾਰ-ਵਾਰ ਸਵਾਦ ਲੈਣਾ?
ਲੈ, ਤੂੰ ਤੇ ਨਾ ਦੱਸ।
ਹਾਂ, ਕੁੜੀ ਆਈ ਆ, ਉਹਨੇ ਕਹਿਣਾ ਇਹ ਕਿੱਦਾਂ ਦੀਆਂ ਗੱਲਾਂ ਕਰਦੀ ਆ ਭਾਬੀ ਸਾਡੀ, ਕਿੱਦਾਂ ਦੇ ਕਾਨੂੰਨ ਜੇ ਰੱਖਦੀ ਆ।
ਬਾਬਾ, ਨਹੀਂ ਕਰਦੀ, ਮੈਂ ਕਿਹੜੀ ਉਹਦੇ ਨਾਲ ਗੱਲ ਕਰਨ ਡਈ, ਮੈਂ ਤੇ ਤੁਹਾਡੇ ਨਾਲ ਗੱਲ ਕਰਨ ਡਈ ਸੀ। ਤੁਹਾਡੇ ਨਾਲ ਵੀ ਨਹੀਂ ਗੱਲ ਕਰ ਸਕਦੀ?
ਨਹੀਂ, ਠੀਕ ਆ, ਮੇਰੇ ਨਾਲ ਕਰ ਲਈ ਗੱਲ ਤੇ ਮੈਂ ਦੱਸਤਾ।
ਠੀਕ ਆ।
ਆਹੋ। ਵਾਕਿਆ ਹੀ ਬੜੇ ਕਾਨੂੰਨ ਕੱਢਦੀ ਆ ਵੀ ਇਹ, ਇਹਦੇ ਕੋਲ ਬਚ ਕੇ ਹੀ ਰਹਿਣਾ ਪੈਣਾ ਵਾ। ਮੰਮੀ ਦੀ ਗੱਲ ਸਹੀ ਆ, ਨਿੱਕੀ ਨਿੱਕੀ ਗੱਲ ਨੂੰ ਛੇਤੀ ਫੜਦੀ ਆ ਇਹ, ਇਹ ਕਿੰਨੇ ਸਵਾਲ ਜਵਾਬ ਕਰਦੀ ਆ।
ਹੁਣ ਤੁਸੀਂ ਝਾੜੂ ਮਾਰਨ ਡਏ ਜੇ, ਭਾਬੀ ਨੂੰ ਡਾਹੁਣਾ ਸੀ।
ਕਿਉਂ, ਮੈਨੂੰ ਕੀ ਹੈ ਬਾਹਰ ਝਾੜੂ ਮਾਰਦੀ ਨੂੰ?
ਨਹੀਂ, ਝਾੜੂ ਮਾਰਨਾ ਸਗੋਂ ਉਹਨੂੰ ਡਾਹਿਆ ਕਰੋ ਸਵੇਰੇ ਸਵੇਰੇ, ਤੁਸੀਂ ਅੰਦਰ ਕਰ ਲਿਆ ਕਰੋ।
ਜਾ ਨੀ, ਕੱਲ ਦੀ ਆਈ, ਤੂੰ ਮੈਨੂੰ ਮੱਤਾਂ ਹੀ ਦੇਈ ਜਾਨੀ ਆ। ਇੰਨਾ ਸੋਚ, ਘੱਟਾ ਗੋਡੇ ਗੋਡੇ ਆ, ਨਾਲੇ ਮੈਂ ਉਹਨੂੰ ਬਾਹਰ ਨਹੀਂ ਆਉਣ ਦਿੰਦੀ, ਤੈਨੂੰ ਕਿੰਨੀ ਵਾਰੀ ਕਹਿ ਤਾ ਕੱਲ ਦਾ ਮੈਂ।
ਤੇ ਬਾਹਰ ਆਉਣ ਨਾਲ ਕੀ ਹੋ ਚੱਲਿਆ ਮੰਮੀ, ਦੱਸ? ਇੱਕ ਮੇਰੀ ਸੱਸ ਵਾ ਜਿਹੜੀ ਮੈਨੂੰ ਬਾਹਰ ਡਾਹ ਛੱਡਦੀ ਆ, ਅੰਦਰੋਂ ਆਪ ਕਰਦੀ ਆ, ਤੇ ਇੱਕ ਤੁਸੀਂ ਜੇ ਜਿਹੜੇ ਬਾਹਰ ਆਪ ਕਰਦੇ, ਅੰਦਰ ਉਹਨੂੰ ਡਾਹ ਛੱਡਦੇ।
ਅੱਛਾ।
ਇਹ ਵੀ ਆਪਣਾ ਘਰ ਹੀ ਆ, ਅੰਦਰ ਹੀ ਆ।
ਨਹੀਂ, ਸਾਰੇ ਤੇਰੀ ਸੱਸ ਵਰਗੇ ਹੋ ਗਏ ਹੁਣ?
ਤੇ ਮੰਮੀ, ਤੁਸੀਂ ਵੀ ਤਾਂ ਸੱਸ ਹੀ ਜੇ, ਤੁਸੀਂ ਕੀ ਕਰਨ ਡਏ ਜੇ?
ਕੀ ਕਰਨ ਡਈ? ਉਹਨੂੰ ਮੈਂ ਧੀਆਂ ਵਾਂਗੂ ਰੱਖਿਆ, ਕਰਨ ਕੀ ਡਈ ਮੈਂ?
ਪਰ ਫੇਰ ਵੀ ਚਲੋ ਬਾਹਰ ਆਉਣ ਨਾਲ ਕੀ ਹੋ ਜਾਣਾ ਵਾ, ਇੰਨਾ ਵੀ ਨਹੀਂ ਅੰਦਰ ਕਿਸੇ ਬੰਦੇ ਨੂੰ ਜੇਲ੍ਹ 'ਚ ਰੱਖੀਦਾ ਹੁੰਦਾ।
ਜੇਲ੍ਹ 'ਚ ਰੱਖਣ ਦਾ ਕੰਮ ਨਹੀਂ ਹੈਗਾ, ਨੌ ਧੀ ਦਾ ਕੰਮ ਹੁੰਦਾ ਅੰਦਰ ਅੰਦਰ ਦਾ ਕੰਮ ਕਰਨਾ। ਇੱਥੇ ਬੜੀ ਸੋਹਣੀ ਲੱਗਦੀ ਚੂੜਾ ਹੱਥੀ ਪਿਆ ਹੋਵੇ ਤੇ ਅੰਦਰ ਘੱਟੇ 'ਚ ਥਾਂ ਹੋ ਜਾਂਦੀ ਹੋਵੇ।
ਚਲੋ ਜਿੱਦਾਂ ਤੁਹਾਨੂੰ ਠੀਕ ਲੱਗਦਾ, ਤੁਸੀਂ ਕਿਹੜਾ ਕਿਸੇ ਦੀ ਮੰਨਣੀ ਆ।
ਦੂਜੀ ਗੱਲ, ਮੈਂ ਤੈਨੂੰ ਕੱਲ ਵੀ ਕਿਹਾ ਸੀ, ਆਪਣੀ ਸੱਸ ਦੇ ਨਾਲ ਮੈਨੂੰ ਨਾ ਰਲਾਇਆ ਕਰ। ਜਿੰਨਾ ਕੁ ਕੰਮ ਹੁੰਦਾ ਨਾ ਓਨੀ ਕੁ ਗੱਲ ਪੁੱਛਿਆ ਕਰ, ਫਾਲਤੂ ਗੱਲ ਨਾ ਪੁੱਛਿਆ ਕਰ।
ਐਵੇਂ ਨਾ ਮੰਮੀ ਇੰਨਾ ਗਰਮ ਨਾ ਹੋਇਆ ਕਰੋ, ਕੋਈ ਨੀ ਕਰ ਲਓ, ਨਹੀਂ ਕਹਿੰਦੀ ਮੈਂ ਹੁਣ।
ਕਿੱਡੀਆਂ ਮੱਤਾਂ ਦਿੰਦੀ ਫਿਰਦੀ, ਆਪਣੀ ਸੱਸ ਨਾਲ ਰਲਾਉਂਦੀ ਆ। ਸੱਸ ਤੇ ਮੇਰੇ ਪੈਰ ਵਰਗੀ ਵੀ ਨਹੀਂ ਆ, ਸੱਸ ਲਈ ਫਿਰਦੀ ਆ। ਟੱਕਰੇ ਤਾਂ ਸਹੀ ਮੈਨੂੰ ਇੱਕ ਵਾਰੀ, ਵੇਖੀ ਗੁੱਤ ਕਿੱਦਾਂ ਘੁਮਾਉਂਦੀ, ਆਉਂਦੀ ਨਹੀਂ ਡਰਦੀ ਮੇਰੇ ਕੋ।
ਤੂੰ ਵੀ ਕਰਨ ਵਾਲਾ ਕੁਛ ਕਰਾਦਾ ਨਾਲ?
ਨਹੀਂ ਨਹੀਂ ਦੀਦੀ, ਆ ਮੈਂ ਜੱਪ ਵਾਸਤੇ ਕੱਟਣ ਡਈ, ਮੈਂ ਚੱਲ ਮੈਂ ਉਹਨੂੰ ਕੱਟ ਕੇ ਦਿੰਨੀ ਆ ਤੇ ਖਾ ਲੂਗੀ।
ਜੱਪ ਤੇ ਚਾਚੀ ਘਰ ਚਲ ਗਈ ਸਵੇਰੇ ਇਸ ਵਕਤ ਹੀ, ਉਹ ਨਾ ਹੈਪੀ ਉਹਨਾਂ ਨਾਲ ਖੇਡਦੀ ਰਹਿੰਦੀ ਹੈ ਨਾ ਉੱਥੇ।
ਅੱਛਾ, ਉੱਧਰ ਚਲ ਗਈ ਫੇਰ?
ਉੱਧਰ ਚਲ ਗਈ, ਬੂਟ ਜਰਾਬਾਂ ਪਾ ਕੇ ਆਖਣ ਡਈ ਸੀ ਮੈਂ ਆ ਗਈ ਬਸ।
ਠੀਕ ਆ, ਫਿਰ ਮੈਨੂੰ ਨਹੀਂ ਪਤਾ ਲੱਗਾ। ਚੱਲ ਤੁਸੀਂ ਖਾ ਲਿਓ, ਤੁਹਾਨੂੰ ਕੱਟ ਦਿੰਨੀ ਆ।
ਠੀਕ, ਮੈਂ ਭਾਬੀ ਵੇਖਣ ਡਈ ਸੀ, ਵੀਰ ਤੁਹਾਡੇ ਨਾਲ ਹੈਲਪ ਕਰਾਉਣ ਡੇ ਸੀ, ਬੜਾ ਵਧੀਆ ਨਾ, ਤੁਹਾਡੀ ਕਿਸਮਤ ਬੜੀ ਚੰਗੀ ਆ ਕਿ ਵੀਰ ਦਾ ਸੁਭਾਅ ਇੰਨਾ ਚੰਗਾ ਵਾ ਤੇ ਚੱਲ ਤੁਹਾਡੇ ਨਾਲ ਵਧੀਆ ਰਹਿੰਦੇ ਆ।
ਹਾਂ, ਨਹੀਂ ਬੜੀ ਵਧੀਆ। ਮੈਂ ਇੱਕੋ ਵਾਰੀ ਕਿਹਾ, ਮੈਂ ਕਿਹਾ ਚੱਲ ਮੇਰੇ ਨਾਲ ਵਿਛਾ ਦੋ, ਤੇ ਉਸੇ ਟਾਈਮ ਦੀਦੀ ਨਹੀਂ ਲੱਗ ਗਏ। ਮੈਂ ਤੁਹਾਨੂੰ ਦੱਸਦੀ, ਮੰਮੀ ਦਾ ਸੁਭਾਅ ਵੀ ਬੜਾ ਵਧੀਆ ਵਾ।
ਨਹੀਂ, ਮੰਮੀ ਦਾ ਵੀ ਸਹੀ ਆ, ਉਦਾਂ ਹੀ ਤੁਹਾਨੂੰ ਮੈਂ ਦੱਸਿਆ ਬੜ ਬੋਲੇ ਆ ਬਸ।
ਹਾਂ, ਤੇ ਕੀ ਗੱਲ, ਤੁਹਾਡਾ ਭਾਜੀ ਨਹੀਂ ਸਾਥ ਦਿੰਦੇ?
ਠੀਕ ਆ, ਉਹ ਤਾਂ ਪਤਾ ਹੀ ਆ, ਆਪੋ ਆਪਣਾ ਨੇਚਰ ਹੋ ਜਾਂਦਾ ਵਾ। ਇਦਾਂ ਹੀ ਆ ਬਸ, ਸਵੇਰ ਤੋਂ ਚੱਲ ਜਾਂਦੇ ਆ, ਸ਼ਾਮਾਂ ਨੂੰ ਆਉਂਦੇ ਆ ਤੇ ਨਾ ਕਦੀ ਪੁੱਛਿਆ ਨਾ ਕੁਛ। ਏਦਾਂ ਘਰਾਂ 'ਚ ਨਿੱਕੀਆਂ ਮੋਟੀਆਂ ਥੋੜਾ ਮੰਮੀ ਦੇ ਹਿਸਾਬ ਨਾਲ ਚੱਲਦੇ ਆ। ਤੇ ਇੰਨਾ ਵੀ ਚਲੋ ਮੈਨੂੰ ਬੜਾ ਵਧੀਆ ਲੱਗਾ ਤੁਹਾਡੇ ਵੱਲ ਵੇਖ ਕੇ।
ਚਲੋ ਵਧੀਆ ਵਾ ਦੀਦੀ, ਪਰ ਇਹ ਕਿ ਵਾਕਈ ਤੁਹਾਡੀ ਗੱਲ ਕੋਲੋਂ ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ ਹਨਾ।
ਬਿਲਕੁਲ, ਬਿਲਕੁਲ।
ਵੀ ਸਾਰਿਆਂ ਦਾ ਸੁਭਾਅ ਇੱਕੋ ਜਿਹਾ ਹੋਵੇ। ਮੈਨੂੰ ਤਾਂ ਦੱਸਦੇ ਆ ਮੰਮੀ, ਮੈਂ ਤੇ ਦੀਦੀ ਤਾਂ ਵੀ ਤੁਹਾਨੂੰ ਸ਼ਾਬਾਸ਼ ਦਿੰਨੀ ਆ ਵੀ ਜਿਹੜੀ ਦੀਦੀ ਉੱਥੇ ਟਾਈਮ ਕੱਢਣ ਡਈ ਆ, ਵੀ ਇੰਨੀ ਤੁਹਾਡੀ ਸੱਸ ਕਪੱਤੀ ਦੀਦੀ, ਕੰਨਾਂ ਨੂੰ ਹੱਥ ਲੱਗ ਗਏ।
ਬੱਚਿਆਂ ਕਰਕੇ ਤੁਹਾਨੂੰ ਪਤਾ ਹੀ ਐਡਜਸਟ ਕਰਨਾ ਹੀ ਪੈਂਦਾ ਵਾ ਥੋੜਾ ਬਹੁਤਾ।
ਆਹੀ ਦੀਦੀ, ਬੱਚਿਆਂ ਦਾ ਹੀ ਦੁੱਖ ਮਾਰ ਜਾਂਦਾ, ਨਹੀਂ ਤੇ ਕਿਹੜੀ ਜਨਾਨੀ ਨਹੀਂ ਤੇ ਇੰਨਾ ਕੁਝ ਸਹੂਗੀ ਜਿਹੜੀ ਆਪਣੇ ਮਾਂ ਪਿਓ ਦੇ ਘਰ ਨਹੀਂ ਵਾਧੂ ਗੱਲ ਸੁਣਦੀ, ਤੇ ਸਹੁਰਿਆਂ ਦੇ ਘਰ ਜਾ ਕੇ ਵੇਖ ਲਓ, ਉਹੀ ਨੌਵਾਂ ਸਾਰਾ ਕੁਝ ਸੁਣਦੀਆਂ।
ਮੈਂ ਵੀ ਬੜੀ ਕੜਕ ਹੁੰਦੀ ਸੀ, ਮੰਮੀ ਵਾਂਗੂ ਸੁਭਾਅ ਮੇਰਾ ਵੀ ਥੋੜਾ ਕੜਕ ਜਿਹਾ ਹੈਗਾ ਸੀ ਤੇ ਨੇਚਰ ਤੋਂ, ਪਰ ਚਲੋ ਉੱਥੇ ਜਾ ਕੇ ਥੋੜਾ ਬਦਲ ਗਿਆ, ਉਹਨਾਂ ਦੇ ਹਿਸਾਬ ਨਾਲ ਢਲ ਗਏ।
ਉਹੀ ਤੇ
ਸਹੁਰਿਆਂ ਦੇ ਹਿਸਾਬ ਨਾਲ ਢਲਣਾ ਪੈਂਦਾ ਫਿਰ।
ਦੀਦੀ ਵੇਖ ਲਓ, ਕੁੜੀ ਆਪਣੇ ਆਪ ਨੂੰ ਢਾਲ ਲੈਂਦੀ ਆ ਹਨਾ।
ਬਿਲਕੁਲ।
ਤੇ ਮੁੰਡਾ ਨਹੀਂ ਆਪਣੇ ਆਪ ਸੁਭਾਅ ਬਦਲਦਾ ਹਨਾ।
ਕਰਦਾ।
ਨਹੀਂ, ਕੋਈ ਗੱਲ ਨਹੀਂ, ਮੈਂ ਕੱਟਦੀ ਆ। ਦੱਸ ਦੀਦੀ ਫਿਰ ਕੀ ਆ, ਕਿੰਨਾ ਕੁ ਇਹਦਾ ਮੇਰਾ ਜ਼ੋਰ ਲੱਗਣ ਡਿਆ ਵੀ ਮੈਂ ਗੱਲ ਕਰਨ ਡਈ ਵੀ ਮੁੰਡਾ ਨਹੀਂ ਵੇਖ ਲਓ ਆਪਣੇ ਆਪ ਨੂੰ ਬਦਲਦਾ।
ਇਹ ਤੇ ਹੈ।
ਹਨਾ, ਜਨਾਨੀ ਵੇਖ ਲਓ ਸਾਰਾ ਕੁਝ ਕਰ ਲੈਂਦੀ ਆ, ਆਣ ਕੇ ਆਪਣਾ ਘਰ ਛੱਡ ਕੇ ਇੱਥੇ ਆਉਂਦੀ ਆ, ਆਪਣੇ ਆਪ ਨੂੰ ਬਦਲ ਵੀ ਲੈਂਦੀ ਆ।
ਹਾਂਜੀ।
ਆ ਵੇਖ ਲਓ, ਬਾਹਰੋਂ ਵੇਖਣ ਨੂੰ ਕਿੰਨਾ ਵਧੀਆ ਲੱਗਣ ਡਿਆ ਸੀ ਤੇ ਵਿੱਚੋਂ ਗਲਿਆ।
ਮੌਸਮ ਦੇ ਹਿਸਾਬ ਨਾਲ ਨਾ ਹੁਣ ਖਰਾਬ ਹੋਣ ਡੈ ਪਏ।
ਇਹ ਤੇ ਦੀਦੀ ਇੱਕ ਕਹਾਵਤ ਵੀ ਢੁਕਦੀ ਜੇ ਵੀ ਬਾਹਰੋਂ ਵੇਖ ਕੇ ਸਾਨੂੰ ਕਿਸੇ ਤੇ ਵੀ ਯਕੀਨ ਨਹੀਂ ਕਰਨਾ ਚਾਹੀਦਾ, ਉਹਦੇ ਅੰਦਰ ਕੀ ਕੀ ਚੱਲਣ ਡਿਆ ਵਾ, ਉਹ ਬਾਅਦ ਚ ਪਤਾ ਲੱਗਦਾ।
ਬਿਲਕੁਲ।
ਵੇਖ ਲਓ, ਆ ਗਲਿਆ ਨੂੰ ਪਤਾ ਲੱਗਦਾ ਕਿ ਇਹਦੀ ਸ਼ਕਲ ਤੋਂ ਕੀ ਆ ਬਾਹਰੋਂ ਵੀ।
ਮੰਮੀ ਦੇ ਮੈਨੂੰ ਲੱਗਦਾ ਲੱਕ 'ਚ ਪੀੜ ਹੋਣ ਡੈ ਪਈ ਆ ਫੇਰ, ਤਰਸ ਜਿਹਾ ਆਉਣ ਡਿਆ ਮੈਨੂੰ ਵੇਖ ਕੇ।
ਤੁਸੀਂ ਮਾਰ ਲਿਆ ਕਰੋ ਕਦੀ ਕਦੀ ਵਿੱਚ।
ਦੀਦੀ, ਮੈਂ ਤੇ ਆਖਣ ਡਈ ਸੀ ਮੰਮੀ ਨੂੰ ਵੀ ਚੱਲ ਮੈਂ ਝਾੜੂ ਮਾਰਦੀ ਆ, ਪਰ ਮੰਮੀ ਮੈਨੂੰ ਇੱਧਰ ਜਾਣ ਹੀ ਨਹੀਂ ਦਿੰਦੇ। ਤੁਹਾਡੇ ਸਾਹਮਣੇ ਆ, ਸਿਰਫ ਜਦੋਂ ਤੁਹਾਨੂੰ ਕੱਲ ਚਾਹ ਫੜਾਈ ਉਦੋਂ ਮੈਂ ਗਈ, ਤੁਸੀਂ ਮੈਨੂੰ ਬਾਹਰ ਇੱਧਰ ਜਾਂਦਿਆਂ ਵੇਖਿਆ ਕੱਲ ਦੇ ਜਦੋਂ ਤੁਸੀਂ ਆਏ ਜੇ?
ਨਹੀਂ, ਮੈਂ ਤੇ ਸਗੋਂ ਆਖਣ ਡਈ ਸੀ, ਗਈ ਹਾਂ, ਮੈਂ ਆਖਣ ਡਈ ਸੀ ਭਾਬੀ ਮਾਰ ਲੈਂਦੇ ਆ ਤੇ ਉਹ ਆਖ ਦਿੰਦੇ ਸੋਹਣੀ ਬੜੀ ਆ, ਮੈਂ ਤੂੰ ਉਹਨੂੰ ਘੱਟਾ ਪੈਂਦਾ ਉਹਦੇ ਚੂੜੇ
ਇਹੀ ਗੱਲ ਮੈਨੂੰ ਕਹਿੰਦੇ ਆ ਨਾ ਮੰਮੀ ਵੀ ਐਵੇਂ ਮੂੰਹ ਤੇ ਘੱਟਾ ਪਊਗਾ ਏਦਾਂ ਉਦਾਂ ਤੇ ਫਿਰ।
ਚੱਲ ਕੋਈ ਨਹੀਂ, ਹੋਰ ਦੋ ਚਾਰ ਦਿਨ ਤੁਸੀਂ ਮਾਰਨਾ ਵਾ ਮੁੜ ਕੇ।
ਹਾਂਜੀ, ਚਲੋ ਕੋਈ ਨਹੀਂ।
ਦੱਸ ਦੋ ਕੁਛ ਕਰਨ ਵਾਲਾ ਤੇ ਕਰਾ ਦਾਂ ਨਾਲ।
ਨਹੀਂ, ਬਸ ਮੈਂ ਤੁਹਾਨੂੰ ਆਖ ਦੇਵਾਂ ਕੱਟ ਕੇ ਧੋ ਕੇ।
ਠੀਕ ਆ। ਚਾਹ ਹੈਗੀ ਕਿ ਬਣਾ ਲਾਂ ਘੁੱਟ?
ਪੀਣੀ ਹੈ?
ਹਾਂਜੀ, ਹੈਗੀ ਓਦਾਂ ਤੇ। ਚੱਲ ਇਹੋ ਗਰਮ ਕਰ ਦਿਓ ਭਾਵੇਂ ਥੋੜੀ ਜਿਹੀ।
ਚਲੋ ਕਰ ਦਿੰਦੀ ਮੈਂ ਗਰਮ।
ਆ ਗਏ ਦੀਦੀ?
ਹਾਂਜੀ।
ਕਿੱਥੇ ਗਈ ਆ ਭਾਟੋ?
ਉਹ ਚਲ ਗਈ ਹੈਪੀ ਹੁਣਾਂ ਘਰ, ਚਾਚੀ ਕੇ ਘਰ, ਹੈਪੀ ਹੁਣਾਂ ਨਾਲ ਖੇਡਣ। ਕੱਲੀ ਕੱਲੀ ਹੱਟੀ ਫੇਰਨੀ ਹੁੰਦੀ ਆ ਉਹਨੇ ਹੁਣ ਸਵੇਰੇ ਸਵੇਰੇ ਹੀ।
ਆਹੋ, ਆਉਂਦੀ ਤੇ ਇੱਧਰ ਆ ਪਰ ਰਹਿੰਦੀ ਵੇਖ ਲਓ ਉੱਧਰ ਹੀ ਆ।
ਤੇ ਫਿਰ ਨਿਆਣੇ ਆ ਨਾ, ਫਿਰ ਨਿਆਣਿਆਂ ਕਰਕੇ ਉੱਧਰ ਚਲ ਜਾਂਦੀ ਆ।
ਹਾਂ, ਹੈਪੀ ਨੂੰ ਵੀ ਲਾਲਚ ਹੁੰਦਾ, ਚੱਲ ਆਈ ਆ, ਕੋਈ ਨਾ ਕੋਈ ਖਾਣ ਨੂੰ ਲਿਆ ਕੇ ਦੇ ਹੀ ਛੱਡਦੀ ਆ।
ਏਦਾਂ ਕਰਦੇ ਨਿਆਣੇ, ਠੰਡ 'ਚ ਪੈਂਦੇ ਕਿੱਥੇ ਆ।
ਹਾਂ।
ਹੋਰ ਠੀਕ ਠਾਕ ਕੰਮ ਕਾਰ ਚੱਲੀ ਜਾਂਦਾ?
ਠੀਕ ਆ, ਵਧੀਆ ਚੱਲੀ ਜਾਂਦਾ। ਚਾਹ ਚੂਹ ਪੀਤੀ ਆ?
ਹਾਂ, ਲੱਗੀ ਭਾਬੀ ਲਿਆਉਣ। ਤੇ ਵੀਰ, ਮੇਰੀ ਗੱਲ ਸੁਣ, ਹੁਣ ਆਹ ਭਾਬੀ ਦਾ ਸੁਭਾਅ ਮੈਨੂੰ ਤੇ ਬੜਾ ਵਧੀਆ ਲੱਗਾ ਵਾ, ਤੇ ਹੁਣ ਇਹਦੇ ਨਾਲ ਚੰਗੀ ਤਰ੍ਹਾਂ ਰਿਹਾ ਕਰੋ।
ਤੇ ਚੰਗੀ ਤਰ੍ਹਾਂ ਰਹਿੰਦੇ ਆ।
ਆਹੋ, ਮੈਂ ਸਵੇਰੇ ਵੇਖਿਆ ਨਾਲ ਤੁਸੀਂ ਹੈਲਪ ਵੀ ਕਰਾਉਣ ਡੇ, ਬੜੇ ਵਧੀਆ ਲੱਗਾ ਮੈਨੂੰ। ਤੇ ਇਹ ਨਾ ਹੋਵੇ ਵੀ ਕੋਈ ਮੂੰਹ ਚੋਂ ਗੱਲਬਾਤ ਨਿਕਲੇ ਜਾਂ ਕੋਈ ਉਹਨੂੰ ਕੰਮ ਧੰਦੇ ਤੋਂ ਕਿਸੇ ਤੋਂ, ਜਿੱਦਾਂ ਉਹਦੇ ਨਾਲ ਤੁਹਾਡਾ ਹਿਸਾਬ ਕਿਤਾਬ ਸੀਗਾ। ਪੜ੍ਹੀ ਲਿਖੀ ਵੀ ਆ, ਚਲੋ ਜੇ ਕੋਈ ਕਹੂਗੀ ਤੇ ਆਪਣਾ ਤੁਸੀਂ ਵੇਖ ਲਿਓ। ਕੰਮ ਕੁੰਮ ਨੂੰ ਵੀ ਕਹੂਗੀ ਕਰ ਲਓ ਨੌਕਰੀ ਨੌਕਰੀ, ਤਾਂ ਵੀ ਕੋਈ ਗੱਲ ਨਹੀਂ, ਸਾਰੀ ਦੁਨੀਆ ਕਰਦੀ ਆ।
ਮੇਰੇ ਕੋਲ ਇੰਨਾ ਵੀ ਥੱਲੇ ਲੱਗ ਕੇ ਨਹੀਂ ਰਿਹਾ ਜਾਂਦਾ, ਨਾਲੇ ਆਪੋ ਆਪਣਾ ਸੁਭਾਅ ਹੁੰਦਾ ਵਾ।
ਥੱਲੇ ਲੱਗਣ ਵਾਲੀ ਇਹ 'ਚ ਕਿਹੜੀ ਗੱਲ ਆ? ਸਾਰੀ ਦੁਨੀਆ ਹੀ ਕਰਨ ਡਈ, ਫਿਰ ਕਿਹੜੀ ਗੱਲ ਆ ਜੇ ਕਰ ਵੀ ਲਊ ਤੇ। ਤੇ ਇਹ ਆ ਵੀ ਹੁਣ ਅਜੇ ਤੇ ਚਲੋ ਉਹਨੇ ਕੋਈ ਗੱਲਬਾਤ ਕੀਤੀ ਨਹੀਂ, ਪਰ ਚਲੋ ਓਦਾਂ ਕੰਮ ਕਾਰ ਨੂੰ ਵੀ ਵਧੀਆ ਵਾ ਤੇ ਨਾ ਕੋਈ ਗੱਲ
ਨੌਕਰੀ ਤੇ ਭੇਜੀ ਆ ਆਪਾਂ ਹੁਣ। ਆਪਾਂ ਤੇ ਆ ਦਲੀਜਾਂ ਨਹੀਂ ਬੂਹੇ ਦੀਆਂ ਬਾਹਰ ਲੰਘਣ ਦਿੰਨੇ ਤੇ ਵੱਡਾ ਬੂਹਾ ਬਾਹਰਲਾ ਬਾਹਰ ਜਾਣ ਦੇਵਾਂਗੇ ਇਹਨੂੰ?
ਮੈਂ ਤੇ ਤਾਂ ਨਹੀਂ ਆ ਵੀ ਉਹ ਵੀ ਪੜ੍ਹੀ ਲਿਖੀ ਸੀ ਤੇ ਉਹ ਕਹਿੰਦੀ ਸੀ ਤੇ ਉਹ ਤੋਂ ਕਈ ਕੁਛ ਹੋ ਗਿਆ, ਤੇ ਹੁਣ ਚੱਲ ਜੇ ਇਹ ਕਵੇ ਤੇ ਤੁਸੀਂ ਆਪ ਸਮਝ ਲਿਓ, ਬਾਰ-ਬਾਰ ਨਹੀਂ ਚੰਗੇ ਲੱਗੀਦਾ।
ਨੌਕਰੀ ਨਾਕਰੀ ਵਾਲੀ ਤੇ ਗੱਲ ਹੀ ਉਹ ਝੂਠੀ, ਠੀਕ ਆ? ਨੌਕਰੀ ਨਾਕਰੀ ਵਾਲੀ ਨਾ ਮੈਨੂੰ ਸਿਆਣਪ ਵਿਖਾਲ। ਤੂੰ ਵੀ ਬਹੁਤਾ ਭਾਬੀ ਦਾ ਪਹਾੜਾ ਨਾ ਨਾਲੇ ਪੜ੍ਹ। ਤੂੰ ਵੀ ਵੱਡੀ ਆਈ ਹੇਜਲੀ ਭਾਬੀ ਦੀ।
ਏਡੀ ਵੀ ਨਹੀਂ ਕੋਈ ਗੱਲ, ਸਾਰੀ ਦੁਨੀਆ ਵੀਰ ਕਰਨ ਡਈ ਆ, ਦੁਨੀਆ ਦੇ ਨਾਲ ਚੱਲਣਾ ਪੈਂਦਾ ਵਾ। ਬਾਕੀ ਫਿਰ ਕੀ ਗੱਲ ਆ, ਜੇ ਤੁਸੀਂ ਹੁਣ ਤੁਸੀਂ ਨਹੀਂ ਕੋਈ ਆਪਣਾ ਵਾਹੀ ਜੋਤੀ ਦਾ ਹੀ ਕਰਨਾ ਤੇ ਚੱਲ ਜੇ ਇੱਕ ਮੈਂਬਰ ਨਾਲ ਕਰੀ ਵੀ ਜਾਊਗਾ ਤੇ ਫਿਰ ਕਿਹੜੀ ਗੱਲ ਆ?
ਤੇ ਤੂੰ ਆ ਜਾ ਕਰ ਸਵੇਰੇ ਸਵੇਰੇ ਤਿਆਰ ਕਰਕੇ, ਨਾਲ ਹੀ ਲੈ ਜਾ ਕਰ ਤੇ ਤੂੰ ਹੀ ਆਪ ਹੀ ਛੱਡ ਜਾ ਕਰ ਉਹਨੂੰ ਘਰ ਫਿਰ। ਇੰਨੀ ਸਿਆਣੀ ਆ ਤੇ ਨਾਲੇ ਤੇਰੀ ਵੀ ਡਿਊਟੀ ਨਾਲ ਦੀ ਨਾਲ ਲੱਗੀ ਰਹੂਗੀ।
ਮੈਂ ਤੇ ਇਹ ਕਹਿੰਦੀ ਵੀ ਹੁਣ ਮੈਂ ਇੰਨਾ ਪੜ੍ਹੀ ਲਿਖੀ ਸੀ ਤੇ ਜੇ ਮੇਰਾ ਪਹਿਲਾਂ ਮੈਨੂੰ ਕਹਿੰਦੇ ਸੀ ਤੇ ਜੇ ਮੈਨੂੰ ਨਹੀਂ ਕਰਵਾਈ ਤੇ ਉੱਥੇ ਕੰਮ ਕਿਹੜਾ ਸਾਰਾ ਦਿਨ, ਅਜੇ ਕਿਹੜਾ ਕੋਈ ਉੱਥੇ ਵੀ ਨਿਆਣੇ ਜੋ ਉੱਥੇ ਆ ਜਾਂ ਕਿੱਦਾਂ ਵਾ ਆਪਣਾ, ਚੱਲ ਜੇ ਕਰ ਵੀ ਲਊ ਤੇ ਫਿਰ ਕਿਹੜੀ ਗੱਲ ਆ।
ਪਰ ਆਹ ਗੱਲ ਮੈਨੂੰ ਹੀ ਕਹਿਣ ਡਈ ਆ ਤੂੰ, ਕਿਤੇ ਇਹਨੂੰ ਨਾ ਕਹਿ ਦੀਂ, ਇਹੀ ਉਹ ਭੋਲੀ, ਇਹਨੂੰ ਜਿੱਦਾਂ ਪੜ੍ਹਾਈਏ ਪੜ੍ਹ ਲੈਂਦੀ ਆ। ਕਿਤੇ ਇਹਨੂੰ ਆਹ ਗੱਲ ਸਿਖਾਲਤੀ ਨਾ, ਤੇ ਹੋਰ ਨਾ ਹੋਵੇ ਭੋਲੇਪਨ ਚ ਚਲਾਕੀ ਬੜੀ ਮੁਸ਼ਕਲ ਖਰਾਬ ਹੁੰਦੀ ਓ ਫਿਰ।
ਚੱਲ ਅਜੇ ਚਲੋ ਉਹਨੇ ਤੇ ਅਜੇ ਇਹਨੇ ਨਵੀਂ ਸਵੀਂ ਨੇ ਕੀ ਕਹਿਣਾ ਵਾ, ਮੈਂ ਤੇ ਇਹ ਕਹਿਣ ਡਈ ਵੀ ਜੇ ਕੋਈ ਗੱਲਬਾਤ ਹੋਊਗੀ ਤੇ ਐਵੇਂ ਪਹਿਲੀ ਵਾਂਗ ਕੋਈ ਗੱਲ।
ਮੈਂ ਤੇ ਕਹਿਣ ਡਿਆ ਮਨਜੀਤ ਨੂੰ ਚਾਹ ਚੂ ਪੀਤੀ ਆਂਦੀ, ਚਾਹ ਲਿਆਉਣ ਲੱਗੀ ਭਾਬੀ।
ਮੈਂ ਚਾਹ ਵੀ ਲਿਆਉਣੀ, ਚੱਲ ਮੈਂ ਕੱਟ ਲਿਆਈ।
ਉਹ ਜੱਪ ਵਾਸਤੇ ਡਏ ਸੀ ਕੱਟਣ, ਕੋਈ ਨੀ ਖਾ ਲਓ ਤੁਸੀਂ, ਮੈਂ ਚਾਹ ਪੀ ਲੈਣੀ ਆ। ਬਹਿ ਜਾਓ ਭਾਬੀ, ਤੁਸੀਂ ਵੀ ਖਾ ਲਓ।
ਮੈਂ ਚੱਲ ਦੀਦੀ ਤੁਸੀਂ ਖਾ ਲਓ, ਕੋਈ ਨਹੀਂ ਮੈਂ ਚਾਹ ਲੈ ਕੇ ਆਉਣੀ ਦੀਦੀ, ਤੁਸੀਂ ਭੈਣ ਭਰਾ ਮਾਰੋ ਗੱਲਾਂ।
ਕੋਈ ਨਹੀਂ ਮਾਰਨ ਦੇ।
ਚੱਲ ਖਾ ਫਿਰ।
ਖਾ ਲੈਣੀ ਆ। ਕਿੰਨਾ ਵਧੀਆ ਸੁਭਾਅ ਵਾ, ਮੈਨੂੰ ਤੇ ਬਹੁਤ ਵਧੀਆ ਲੱਗਾ।
ਉਹ ਆਹੋ ਵਧੀਆ ਵਾ, ਮੈਂ ਕਦੋਂ ਕਿਹਾ ਮਾੜਾ ਵਾ? ਮੇਰੇ ਮੂੰਹ ਇੱਕ ਵਾਰੀ ਵੀ ਸੁਣਿਆ ਵਾ?
ਹਾਂ ਜਿੱਤ ਪਰ ਮੰਮੀ ਵੀ ਕਹਿ ਦਿੰਦੇ, ਮੈਂ ਸਵੇਰੇ ਝਾੜੂ ਮਾਰਨ ਡਈ ਮੰਮੀ, ਤੇ ਮੈਂ ਮੰਮੀ ਨੂੰ ਕਿਹਾ ਵੀ ਚੱਲ ਉਹਨੂੰ ਹਨਾ ਮਾਰਨ ਦਿਆ ਕਰ, ਤੇ ਅਜੇ ਤੇ ਚੱਲ ਕਹਿ ਤਾ ਵੀ ਨਵੀਂ ਸਵੀਂ ਕੋਈ ਗੱਲ ਨਹੀਂ, ਨਹੀਂ ਅਸੀਂ ਕਰਨ ਦੇਣਾ, ਤੇ ਪਰ ਫੇਰ ਵੀ ਕਿੰਨਾ ਕੁ ਚਿਰ।
ਉਹ ਨਹੀਂ ਨਹੀਂ, ਝਾੜੂ ਝੂੜੂ ਵਾਲਾ ਬੂਹਿਓਂ ਬਾਹਰ ਵਾਲਾ ਕੰਮ ਜਿਹੜਾ ਮੰਮੀ ਦਾ ਹੀ ਆ, ਉਹ ਨਹੀਂ ਆਪਾਂ ਕਰਾਉਣਾ। ਬਾਕੀ ਗੋਹੇ ਕੂੜੇ ਲਈ ਆਂਟੀ ਰੱਖੀ ਆ, ਠੀਕ ਆ, ਜਿੰਨਾ ਕੁ ਬਾੜੀ ਨਹੀਂ ਆਉਂਦੀ ਜੇ ਉਹ ਤੇ ਮੈਂ ਕਰ ਲੈਣਾ ਵਾ।
ਪਤਾ ਮੈਨੂੰ ਆਂਟੀ, ਨਾਲ ਮੈਂ ਅੰਕਲ ਵੀ ਵੇਖਿਆ ਸੀ।
ਕਿਹੜਾ ਅੰਕਲ?
ਨਾਲ ਤੁਹਾਨੂੰ ਵੇਖਿਆ ਸੀ। ਹੱਦ ਹੋਈ ਤੁਹਾਡੇ ਵਾਲੇ, ਇੰਨੀਆਂ ਤੁਸੀਂ ਚਲਾਕੀਆਂ ਕਰਦੇ ਜੇ। ਇਹ ਤੁਸੀਂ ਤੁਹਾਡੇ ਭਾਵੇਂ ਕਿਸੇ ਨੂੰ ਪਤਾ ਹੀ ਨਹੀਂ ਆ, ਉਹਨੂੰ ਨਹੀਂ ਪਤਾ, ਮੈਨੂੰ ਪਤਾ, ਮੈਂ ਵੇਖ ਲਿਆ ਸੀ 4 ਵਜੇ ਉੱਠ ਕੇ ਤੁਸੀਂ ਦਏ ਸੀ ਤੇ ਆਣ ਕੇ ਤੁਸੀਂ ਹੱਥ ਧੋ ਕੇ ਫੇਰ ਆਣ ਕੇ ਬਿਸਤਰੇ 'ਚ ਪੈ ਗਏ। ਇਹੋ ਜਿਹੀ 4 ਵਜੇ ਉੱਠਣ ਦੀ ਗੱਲ ਨਹੀਂ, ਮੈਂ ਉੱਠੀ ਸੀ, ਮੈਂ ਵੇਖ ਲਿਆ ਸੀ ਤੁਹਾਨੂੰ।
ਤੂੰ 4 ਵਜੇ ਉੱਠ ਜਾਨੀ?
ਅੱਜ ਨਹੀਂ ਕੱਲ ਨਹੀਂ ਪਤਾ ਲੱਗਣਾ ਹੀ ਆ। ਇਦਾਂ ਦੇ ਕੰਮ ਨਾ ਕਰਿਆ ਕਰੋ, ਸਿਆਣੇ ਬਣ ਜਾਓ।
ਫੇਰ ਕੀ, ਆਪਣੇ ਘਰ ਦਾ ਕੰਮ ਹੀ ਆ। ਭਾਬੀ ਆਪਣੀ ਨੂੰ ਨਾ ਦੱਸੀ ਵੀ ਆਪ ਗੋਹਾ ਸੁੱਟਦੇ।
ਕੋਈ ਇਹਦੇ ਵਿੱਚ ਸ਼ਰਮ ਵਾਲੀ ਗੱਲ, ਮੈਂ ਨਹੀਂ ਕਹਿੰਦੀ ਕਿ ਗੋਹਾ ਸੁੱਟ ਦੇ, ਗੋਹਾ ਸੁੱਟਣਾ ਮਾੜੀ ਗੱਲ ਨਹੀਂ, ਮੈਂ ਵੀ ਆਪਣਾ ਹੀ ਉੱਥੇ ਨੌ ਸੋਹਰਾ ਕਰ ਲੈਂਦੀ ਆ, ਕੋਈ ਇਹ ਗੱਲ ਨਹੀਂ ਆ।
ਤੇ ਥੋੜੀ ਬਹੁਤੀ ਅਮੀਰੀ ਨਹੀਂ ਵਿਖਾਉਣੀ?
ਪਰ ਇਹ ਗੱਲ ਵਾ ਵੀ ਤੁਸੀਂ ਝੂਠ ਕਿਉਂ ਬੋਲਦੇ? ਮੇਰੇ ਨਾਲ ਤਾਂ ਨਾ ਕਮ ਸੇ ਕਮ ਬੋਲੋ, ਮੈਨੂੰ ਤੁਸੀਂ ਸ਼ਦੈਣ ਬਣਾਈ ਜਾਂਦੇ ਜੇ।
ਆ ਸੇਬ ਖਾਣੇ ਆ?
ਨਹੀਂ, ਮੈਂ ਚਾਹ ਪੀਣੀ ਆ, ਫੜ ਆਪੇ ਖਾ ਲਾ।
ਤੇ ਜਾ ਫੇਰ ਮੇਰੇ ਲਾਗੋਂ ਉੱਡ ਜਾ ਇੱਥੋਂ, ਜਾ ਉੱਥੇ ਬਾਹਰ ਜਾ ਕੇ ਚਾਹ ਪੀ, ਮੈਨੂੰ ਸਿਆਣੀਆਂ ਗੱਲਾਂ ਨਾ ਬਹੁਤੀਆਂ ਪੜ੍ਹਾ।
ਜੇ ਮੈਂ ਮਾਂ ਨੂੰ ਕਹਿਨੀ ਆ, ਉਹ ਮੈਨੂੰ ਹਾਂ ਗੱਲ ਕਹਿ ਕੇ ਤੋਰਦੀ, ਜੇ ਤੁਹਾਨੂੰ ਕਹਿਨੀ ਆ ਤੇ ਮੈਨੂੰ ਫਿਰ ਨਾ ਹੀ ਬੁਲਾਉਂਦੇ।
ਨਿਕਲ ਜਾ, ਨਿਕਲ ਜਾ, ਜਾ।
ਮੈਨੂੰ ਨਹੀਂ ਲੱਗਦਾ ਤੁਹਾਡੇ ਹਿਸਾਬ ਤੁਸੀਂ ਇਹ ਵੀ ਨਹੀਂ ਵਸਾਉਣੀ ਜਿੱਦਾਂ ਦੇ ਤੁਹਾਡੇ ਹਿਸਾਬ ਕਿਤਾਬ ਵਾ।
ਵੱਡੀ ਭਾਬੀ ਦੀ ਹੇਜਲੀ ਮੈਨੂੰ ਮੱਤਾਂ ਦਿੰਦੀ ਆ ਵੀ ਇਹਨੂੰ ਇਦਾਂ ਰੱਖ ਤੇ ਉਦਾਂ ਰੱਖ। ਪਰ ਆਪਾਂ ਉੱਲੂ ਤੁਰੇ ਫਿਰਦੇ, ਸਾਨੂੰ ਨਹੀਂ ਪਤਾ ਵੀ ਆਪਾਂ ਕਿੱਦਾਂ ਰੱਖਣੀ ਆ। ਨਾਲੇ ਵੇਖ ਕਿੱਡੀ ਪਹਿਰੇਦਾਰੀ ਕਰਦੀ ਆ ਇਹ, 4 ਵਜੇ ਉੱਠ ਕੇ ਸਾਡੇ ਤੇ ਨਿਗਾਹਾਂ ਰੱਖਦੀ ਆ। ਸਿਆਣੀ।
ਮੰਮੀ, ਕੀ ਕਰਨ ਡੇ ਜੇ?
ਤੈਨੂੰ ਨੀ ਦਿਖਣ ਡਿਆ, ਕੱਪੜੇ ਜੋੜਨ ਡਈ ਆ।
ਹਾਏ ਹਾਏ, ਮੈਂ ਪੁੱਛਿਆ ਹੀ ਆ, ਹੌਸਲੇ ਨਾਲ ਬੋਲੋ।
ਤੇ ਮੈਂ ਦੱਸਿਆ ਹੀ ਆ।
ਥੋੜਾ ਜਿਹਾ ਨਾ ਆਪਣਾ ਸੁਭਾਅ ਬਦਲ ਲਓ, ਹਰ ਵੇਲੇ ਨਹੀਂ ਅਗਲੇ ਨੂੰ ਟੁੱਟ ਕੇ ਪਈਦਾ ਹੁੰਦਾ।
ਹਾਏ ਨੀ, ਇੱਕੋ ਗੱਲ ਕਰਦੀ ਰਹਿਨੀ ਆ, ਮੇਰੀ ਧੀ ਹੋ ਕੇ ਮੈਨੂੰ ਮੱਤ ਦਿੰਦੀ ਰਹਿਨੀ ਆ, ਸੁਭਾਅ ਬਦਲੋ, ਸੁਭਾਅ ਬਦਲੋ। ਮੇਰੇ ਸੁਭਾਅ ਨੂੰ ਹੋਇਆ ਕੀ ਆ?
ਚੱਲ ਛੱਡੋ, ਕੋਈ ਨਹੀਂ, ਮੈਨੂੰ ਇਹ ਦੱਸੋ ਮੇਰੀ ਕਿੱਟ ਕਿੱਥੇ ਆ, ਕੱਪੜੇ ਕਿੱਥੇ ਮੇਰੇ?
ਹੁਣ ਤੂੰ ਕਿੱਟ ਕੀ ਕਰਨੀ ਆ, ਨਵਾਂ ਹੀ ਡਰਾਮਾ?
ਡਰਾਮੇ ਵਾਲੀ ਕਿਹੜੀ ਗੱਲ ਆ, ਬਸ ਮੈਂ ਨਹੀਂ, ਮੇਰਾ ਨੀ ਦਿਲ ਲੱਗਣ ਡਿਆ, ਮੈਂ ਨਹੀਂ ਰਹਿਣਾ।
ਤੇਰਾ ਦਿਲ ਕਿਉਂ ਲੱਗਣਾ? ਇੱਥੇ ਬਹਿ, ਮੇਰੀ ਗੱਲ ਸੁਣ ਪਹਿਲਾਂ।
ਨਹੀਂ, ਮੈਂ ਨਹੀਂ ਰਹਿਣਾ, ਮੈਨੂੰ ਤੁਸੀਂ ਬੈਗ ਦੱਸੋ ਕਿੱਥੇ ਆ।
ਮੈਂ ਕਹਿਣ ਡਈ ਬਹਿ, ਮੇਰੀ ਗੱਲ ਸੁਣ, ਸੁਣਦਾ ਨਹੀਂ ਤੈਨੂੰ?
ਦੱਸੋ।
ਕੀ ਗੱਲ ਆ, ਕਿਹੜੀ ਗੱਲੋਂ ਜਾਣਾ ਤੂੰ?
ਜਾਣਾ ਕੀ ਹੈ, ਜੇ ਮੈਂ ਤੁਹਾਨੂੰ ਕੁਛ ਸਮਝਾਉਣੀ ਆ, ਕਹਿੰਨੀ ਆ, ਤੁਸੀਂ ਉੱਡ ਕੇ ਪੈਂਦੇ ਜੇ, ਜੇ ਮੈਂ ਵੀਰ ਨੂੰ ਕੁਛ ਕਹਿੰਨੀ ਆ ਤੇ ਵੀਰ ਉੱਡ ਕੇ ਪੈਂਦੇ ਆ।
ਵੀਰ ਉੱਡ ਕੇ ਨਹੀਂ ਪੈਂਦਾ ਪੁੱਤ, ਤੈਨੂੰ ਸਮਝਾਈਦਾ ਵਾ, ਕਿਤੇ ਉਹਨਾਂ ਦੇ ਕੰਨਾਂ 'ਚ ਨਾ ਨਿਕਲ ਜੇ ਕੋਈ ਗੱਲ, ਤਦ ਕਰਕੇ ਤੈਨੂੰ ਸਮਝਾਈਦਾ ਵਾ।
ਤੇ ਮੈਂ ਵੀ ਤੁਹਾਨੂੰ ਸਮਝਾਉਣੀ ਆ ਵੀ ਜਿਹੜੀ ਕਿਸੇ ਨੇ ਗੱਲ ਕਰਨੀ, ਹੌਲੀ ਹੌਲੀ ਆਪ ਕੋਈ ਉਹੋ ਜਿਹੀ ਗੱਲਬਾਤ ਕਹਿ ਕੇ ਉਹਨੂੰ ਦੱਸ ਦੋ। ਕਿੰਨਾ ਕੁ ਚਿਰ ਪਰਦੇ ਰੱਖੋਗੇ? ਕੋਈ ਨਾ ਕੋਈ ਤੇ ਗੱਲ ਹੋ ਹੀ ਜਾਂਦੀ ਆ।
ਮੇਰੀ ਗੱਲ ਸੁਣ ਪੁੱਤ, ਤੂੰ ਦੱਸ ਵੀ ਐਦਾਂ ਦੀ ਗੱਲ ਤੇਰੀ ਸੱਸ ਤੇਰੇ ਨਾਲ ਕਰੇ ਤੇ ਕਿੱਦਾਂ ਦਾ ਤੇਰੇ ਦਿਲ ਤੇ ਫੀਲ ਹੋਊਗਾ? ਉਹਨੂੰ ਨਾ ਗੁੱਸਾ ਲੱਗੂਗਾ?
ਪਰ ਜੇ ਉਹ ਸਿਆਣੀ ਹੋਊਗੀ ਨਾ ਤਾਂ ਉਹਨੇ ਸਮਝ ਹੀ ਜਾਣਾ। ਜ਼ਰੂਰੀ ਨਹੀਂ ਹੁੰਦਾ ਵੀ ਹਰ ਕੋਈ ਚੰਗਾ, ਕੋਈ ਮਾੜਾ, ਕੋਈ ਕਿਸੇ ਤਰ੍ਹਾਂ ਹੁੰਦਾ ਹੀ ਆ।
ਨਹੀਂ ਸ਼ਦੈਣੇ, ਅੱਜ ਕੱਲ ਦੀਆਂ ਕੁੜੀਆਂ ਨਹੀਂ ਸਮਝਦੀਆਂ।
ਹੁਣ ਕੀ ਪਤਾ ਕੀ ਆ ਵਿੱਚੋਂ ਕੁੰਡੀ ਤੇ ਕੀ ਨਹੀਂ, ਇਹ ਤੇ ਤੁਹਾਨੂੰ ਪਤਾ ਨਾ।
ਤੇਰਾ ਕਹਿਣ ਦਾ ਕੀ ਮਤਲਬ ਆ ਕੁੰਡੀ ਦਾ?
ਮੈਨੂੰ ਆਪ ਨਹੀਂ ਕੁਝ ਪਤਾ, ਮੈਨੂੰ ਤੁਸੀਂ ਕੱਪੜੇ ਦੱਸੋ ਕਿੱਥੇ ਆ। ਨਾਲੇ ਠੀਕ ਆ, ਮੈਂ ਹੁਣ ਨਾਲੇ ਜੱਪ ਨੇ ਵੀ ਸਕੂਲ ਜਾਣਾ ਵਾ ਸਵੇਰੇ, ਛੁੱਟੀ ਇੱਕ ਹੀ ਉਹਨੂੰ, ਤੇ ਕੋਈ ਨਹੀਂ, ਮੈਂ ਰਹਿ ਲਿਆ ਵਾ।
ਰਹਿ ਲਿਆ, ਇਹ ਕੜੀ ਤੇ ਨਹੀਂ ਅੜੀਦਾ ਹੁੰਦਾ।
ਤੇ ਜਾਣਾ ਹੀ ਆ, ਮੈਂ ਵੀ ਜਾਣਾ ਹੀ ਆ। ਤੁਸੀਂ ਕਿਹੜਾ ਮੇਰੀ ਕੋਈ ਗੱਲ ਸੁਣਦੇ ਮੰਨਦੇ, ਨਾ ਮੈਨੂੰ ਕਿਸੇ ਗੱਲ ਦਾ ਪਤਾ ਲੱਗ। ਤੁਸੀਂ ਮੇਰੇ, ਮੈਂ ਘਰ ਦੀ ਧੀ ਆ, ਮੈਨੂੰ ਨਹੀਂ ਤੁਸੀਂ ਕੋਈ ਗੱਲ ਪੂਰੀ ਦੱਸਦੇ ਤੇ ਉਹਨੂੰ ਤੇ ਬੜੀ ਦੂਰ ਦੀ ਗੱਲ, ਉਹਨੂੰ ਤੁਸੀਂ ਕਿੱਥੋਂ ਸਮਝਣਾ?
ਹਰ ਗੱਲ ਮਨਜੀਤ ਤੈਨੂੰ ਪੁੱਛ ਕੇ ਕਰੀਦੀ, ਦੱਸ ਕੇ ਕਰੀਦੀ, ਫਿਰ ਵੀ ਕਹਿੰਨੀ ਮੈਨੂੰ ਪੁੱਛਦੇ ਨਹੀਂ।
ਪਰ ਨਹੀਂ, ਮੈਨੂੰ ਨਹੀਂ ਤੁਹਾਡੇ ਤੇ ਨਾ ਕਈ ਗੱਲਾਂ ਤੇ ਯਕੀਨ ਨਹੀਂ ਆਉਂਦਾ, ਪਤਾ ਨਹੀਂ ਕਿਉਂ ਮੈਨੂੰ ਖੜਕਦਾ ਵਿੱਚੋਂ ਕੁਛ।
ਨਹੀਂ, ਤੇਰੇ ਦਿਲ 'ਚ ਹੈ ਕੀ, ਉਹ ਦੱਸ ਮੈਨੂੰ।
ਮੇਰੇ ਦਿਲ 'ਚ ਨਹੀਂ ਕੁਛ ਵੀ ਹੈਗਾ, ਪਰ ਮੈਂ ਇਹ ਕਹਿੰਨੀ ਆ ਵੀ ਚਲੋ ਜੋ ਹੋ ਗਿਆ ਠੀਕ ਆ, ਹੁਣ ਉਹਦੇ ਨਾਲ ਜੇ ਕਿੱਦਾਂ ਕਿੱਦਾਂ ਨਹੀਂ, ਮੈਨੂੰ ਉਹਦਾ।
ਨਹੀਂ, ਮੈਂ ਤੈਨੂੰ ਦੱਸਾਂ, ਤੂੰ ਮੈਨੂੰ ਇਹ ਦੱਸ, ਤੂੰ ਮੇਰੀ ਧੀ ਹੋ ਕੇ ਆਨੀ ਯਕੀਨ ਨਹੀਂ ਆ, ਤੇ ਉਹ ਬਗਾਨੀ ਧੀ ਨੂੰ ਕਿੱਦਾਂ ਮੇਰੇ ਤੇ ਯਕੀਨ ਆਊਗਾ, ਇਹ ਦੱਸ ਨਾ।
ਗੱਲ ਯਕੀਨ ਦੀ ਨਹੀਂ ਮੰਮੀ, ਚੰਗੀ ਉਹ ਵੀ ਬੜੀ ਸੀ, ਠੀਕ ਆ ਨਾ, ਮੈਨੂੰ ਉਹਦਾ ਵੀ ਬੜਾ ਚੇਤਾ ਆਉਂਦਾ ਤੇ ਚੰਗੀ ਇਹ ਵੀ ਬੜੀ ਆ। ਮੈਨੂੰ ਇਹ ਹੁੰਦਾ ਵਾ ਵੀ ਹੁਣ ਇਹਦੇ ਨਾਲ ਨਾ ਕੁਛ ਗਲਤ ਹੋਵੇ।
ਨਹੀਂ, ਚੰਗੀ ਉਹ ਬੜੀ ਸੀ, ਗਲਤ ਅਸੀਂ ਉਹਦੇ ਨਾਲ ਕੀਤਾ ਕੀ ਆ? ਸਾਨੂੰ ਕੀ ਪਤਾ ਕਿੱਥੇ ਚਲ ਗਈ, ਸਾਰੇ ਪਿੰਡ 'ਚ ਸਾਡੀ ਥੂ ਥੂ ਕਰਾ ਕੇ ਗਈ ਉਹ।
ਇਹ ਤੇ ਮੈਂ ਤੁਹਾਨੂੰ ਦੱਸਿਆ ਵੀ ਇਹ ਤੇ ਹੁਣ ਤੁਹਾਨੂੰ ਪਤਾ ਕੀ ਆ ਤੇ ਕੀ ਨਹੀਂ ਆ, ਮੈਨੂੰ ਤੇ ਆਪ ਨਹੀਂ ਪਤਾ।
ਸਾਨੂੰ ਤੇ ਆਪ ਨਹੀਂ ਪਤਾ ਕਿੱਥੇ ਚਲ ਗਈ, ਕਿੱਥੇ ਨਹੀਂ ਚਲ ਗਈ। ਤੇਰੀ ਤੇ ਨਨਾਣ ਭਰਜਾਈ ਦੀ ਇੱਕ ਗੱਲ ਸੀ, ਤੇ ਤੈਨੂੰ ਤਾਂ ਦੱਸ ਕੇ ਗਈ ਹੋਣੀ ਕੋਈ ਨਾ ਕੋਈ ਕਿੱਥੇ ਗਈ ਆ।
ਮੈਨੂੰ ਮੰਮੀ ਉਹਨੇ ਕੀ ਦੱਸਣਾ ਸੀ? ਜਿੱਦਾਂ ਤੁਸੀਂ ਕਹਿੰਦੇ ਜੇ ਕਿ ਪਿੰਡ 'ਚ ਲੋਕੀ ਥੂ ਥੂ ਕਰਦੇ, ਗੱਲਾਂ ਕਰਦੇ, ਇਦਾਂ ਤੇ ਫਿਰ ਮੈਨੂੰ ਵੀ ਤਾਏ ਚਾਚੇ ਬੜਾ ਕੁਛ ਕਹਿੰਦੇ ਕਿ ਤੇਰੀ ਮਾਂ ਦਾ ਸੁਭਾਅ ਨਹੀਂ ਸੀ ਚੰਗਾ, ਫਿਰ ਮੈਂ ਉਹਨਾਂ ਨੂੰ ਕੀ ਕਵਾਂ?
ਉਹ ਕਿਹੜੇ ਤਾਏ ਚਾਚੇ ਕਰਦੇ ਗੱਲਾਂ? ਉਹ ਚਾਚੀ ਤੇਰੀ ਜਿਹੜੀ ਹੈ ਨਾ, ਉਹ ਮੈਨੂੰ ਨਾਲ ਹੋ ਕੇ ਸਾਰਾ ਕੁਝ ਕਰਦੀ ਰਹੀ ਆ, ਲੱਭਦੀ ਰਹੀ ਆ, ਨਹੀਂ ਲੱਭੀ। ਅਸੀਂ ਸਾਰੇ ਰਿਸ਼ਤੇਦਾਰਾਂ ਦੇ ਫੋਲਿਆ, ਨਹੀਂ ਲੱਭੀ, ਤੇ ਕੀ ਕਰੀਏ ਅਸੀਂ ਫਿਰ ਹੁਣ?
ਕੱਲੀ ਕੱਲੀ ਮਾਪਿਆਂ ਦੀ ਧੀ ਸੀ, ਇਦਾਂ ਥੋੜੀ ਹੁੰਦੀ ਆ।
ਨਹੀਂ, ਉਹ ਕੱਲੀ ਕੱਲੀ ਸੀ, ਮੇਰੇ ਤੇ ਪੁੱਤ ਸੱਤ ਅੱਠ ਸੀ ਨਾ।
ਪਰ ਨਹੀਂ ਨਾ, ਪਰ ਤੁਸੀਂ ਆਪਣਾ ਸੁਭਾਅ ਵੀ ਤੇ ਵੇਖੋ ਨਾ, ਕਮ ਸੇ ਕਮ ਇਹਨੂੰ ਤਾਂ ਥੋੜਾ ਬਹੁਤਾ ਬਦਲੋ। ਤੁਸੀਂ ਵੀਰ ਨੂੰ ਵੀ ਸਮਝਾਉਣਾ ਕਿ ਤੁਸੀਂ ਤੇ ਆਪ ਹੀ ਨਹੀਂ, ਪਤਾ ਨਹੀਂ ਕਿਉਂ ਇਦਾਂ ਕਰਦੇ ਹੋ। ਦੁੱਖ ਮੈਨੂੰ ਇਸ ਗੱਲ ਦਾ ਲੱਗਦਾ ਜਿਹੜਾ ਤੁਸੀਂ ਉਹਨੂੰ ਅੰਦਰੋਂ ਬਾਹਰ ਨਹੀਂ ਨਿਕਲਣ ਦਿੰਦੇ। ਸਵੇਰੇ ਮੈਨੂੰ ਐ ਜਦੋਂ ਅੰਦਰ ਗਈ ਆ ਭਾਬੀ ਲਾਗੇ ਰਸੋਈ ਤੋਂ, ਉਹਨੇ ਮੈਨੂੰ ਬੜੇ ਪਿਆਰ ਨਾਲ ਕਿਹਾ ਕਿ ਮੈਨੂੰ ਮੰਮੀ ਬਾਹਰ ਤਾਂ ਨਹੀਂ ਜਾਣ ਦਿੰਦੇ ਕਿ ਰੰਗ ਨਾ ਕਾਲਾ ਹੋ ਜਾਏ, ਚੂੜੇ ਤੇ ਮਿੱਟੀ ਘੱਟਾ ਪੈਂਦਾ ਆ। ਉਹਦੇ ਵਿਚਾਰੀ ਦੇ ਦਿਲ 'ਚ ਵੇਖੋ ਕੀ ਚੱਲਦਾ ਤੇ ਤੁਹਾਡੇ ਦਿਮਾਗ ਪਤਾ ਨਹੀਂ ਕਿੱਥੇ ਚੱਲਦਾ।
ਮੇਰਾ ਦਿਮਾਗ ਜਿੱਥੇ ਸਹੀ ਚੱਲਦਾ ਵਾ ਨਾ, ਉੱਥੇ ਮੈਂ ਸਹੀ ਚਲਾਉਂਦੀ, ਜਿੱਥੇ ਮੇਰਾ ਗਲਤ ਚੱਲਣ ਵਾਲਾ ਵਾ, ਮੈਂ ਉੱਥੇ ਗਲਤ ਵੀ ਚਲਾ ਲੈਂਦੀ, ਠੀਕ ਆ? ਰੌਲਾ ਪਾਉਣ ਦੀ ਬਹੁਤੀ ਲੋੜ ਨਹੀਂ। ਤੈਨੂੰ ਇਸ ਗੱਲ ਤੋਂ ਟੋਕਦੀ ਆ ਵੀ ਬਾਰ-ਬਾਰ ਗੱਲਾਂ ਨਾ ਕਰੋ।
ਚਲ ਮੈਂ ਨਹੀਂ ਕਰੂੰਗੀ, ਤੁਸੀਂ ਠੀਕ ਆ ਆਪਣਾ ਵੇਖ ਲਿਓ, ਪਰ ਮੈਂ ਇਹ ਕਹਿੰਨੀ ਆ ਵੀ ਜਿਹੜਾ ਸੱਚ ਹੁੰਦਾ ਨਾ, ਉਹ ਜ਼ਿਆਦਾ ਚਿਰ ਲੁਕਿਆ ਨਹੀਂ ਰਹਿੰਦਾ।
ਕੀ ਸੱਚ ਦੀਦੀ?
ਕੁਛ ਨਹੀਂ ਭਾਬੀ।